Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਲੁਕੋ ਕੇ ਕੋਈ ਕੰਮ ਨਹੀਂ ਕਰਦੇ ਜੀ। ਦੂਸਰੀ ਗੱਲ ਦੇਖੋ, ਇਹਨਾਂ ਨੇ ਕਿਹਾ ਹੈ ਕਿ ਵਿਧਾਇਕ ਕੁੰਵਰ व ਮੁੱਖ ਮੰਤਰੀ ਮਾਨ ਕੇ ਵਿਵਾਦ ਸੇ ਮੇਰਾ ਕੋਈ ਮਤਭੇਦ ਨਹੀਂ। ਮੁੱਖ ਮੰਤਰੀ ਮਾਨ ਦੇ ਨਾਲ ਕੋਈ ਮੇਰਾ ਵਿਵਾਦ ਨਹੀਂ ਜੀ। ਡਿਫਰੈਂਸਸ ਹੋ ਸਕਦੇ ਨੇ ਜੀ, ਲੇਕਿਨ ਉਹ ਆਈਡੀਓਲੋਜੀਕਲ ਡਿਫਰੈਂਸਸ ਹੋ ਸਕਦੇ ਨੇ, ਹਰ ਪਾਰਟੀ ਦੇ ਵਿੱਚ ਹੁੰਦਾ ਹੈ। ਅਸੀਂ ਕਦੇ ਵੀ ਮਲਿਕ ਸਾਹਿਬ ਨੂੰ ਪੁੱਛਣ ਵਾਸਤੇ ਨਹੀਂ ਗਏ ਕਿ ਤੁਹਾਡਾ ਆਪਣੀ ਪਾਰਟੀ ਦੇ ਵਿੱਚ ਫਲਾਣੇ ਦੇ ਨਾਲ ਕਿਉਂ ਮਤਭੇਦ ਹੈ ਜੀ। ਤੁਹਾਡਾ ਮਤਭੇਦ ਵੀ ਹੈ ਆਪਣੀ ਪਾਰਟੀ ਦੇ ਵਿੱਚ, ਬਹੁਤ ਸਾਰੇ ਲੀਡਰਾਂ ਦੇ ਨਾਲ ਤੁਹਾਡਾ ਮਤਭੇਦ ਹੈ। ਅਸੀਂ ਤਾਂ ਪੁੱਛਣ ਵਾਸਤੇ ਨਹੀਂ ਗਏ ਕਿ ਮਲਿਕ ਸਾਹਿਬ, ਤੁਹਾਡੇ ਮਤਭੇਦ ਕਿਉਂ ਨੇ ਜੀ, ਸਾਨੂੰ ਕੀ ਲੈਣਾ ਦੇਣਾ ਹੈ। ਇਹਨਾਂ ਦੇ ਵੀ ਆਪਣੀ ਪਾਰਟੀ ਦੇ ਵਿੱਚ ਬਹੁਤ ਸਾਰੇ ਲੀਡਰਾਂ ਦੇ ਵਿੱਚ ਦੇ ਨਾਲ ਮਤਭੇਦ ਨੇ ਔਰ ਜਿਸ ਲੀਡਰ ਨੇ ਇਹਨਾਂ ਨੇ ਹੱਥ ਫੜ ਕੇ, ਉਂਗਲੀ ਫੜ ਕੇ ਚੱਲਣਾ ਸਿਖਾਇਆ, ਜਿਸ ਨੇ ਮੇਅਰ ਬਣਾਇਆ, ਉਸ ਦੀ ਤਾਂ ਇਹਨਾਂ ਨੇ ਜੜ ਕਾਟ ਦਿੱਤੀ ਜੀ।
ਕੌਣ ਨੇ ਜੀ ਉਹ?
ਸਾਰਾ ਅੰਮ੍ਰਿਤਸਰ ਜਾਣਦਾ ਹੈ। ਉਹ ਵੀ ਮੇਰਾ ਭਰਾ ਹੈ ਜੀ, ਉਹ ਵੀ ਮੇਰਾ ਭਰਾ ਹੈ।
ਨਹੀਂ, ਸਾਨੂੰ ਨਹੀਂ ਪਤਾ ਹੈਗਾ, ਤਦੇ ਪੁੱਛ ਰਹੇ ਹਾਂ।
ਚਲੋ, ਉਹ ਬਾਅਦ ਦੇ ਵਿੱਚ ਮੈਂ ਦੱਸਾਂਗਾ। ਉਹ ਵੀ ਮੇਰਾ ਭਰਾ ਹੈ ਇਹਨਾਂ ਦੀ ਪਾਰਟੀ ਦਾ, ਠੀਕ ਹੈ ਕਿ ਨਹੀਂ? ਕਿ ਜਿਸਨੇ ਇਹਨਾਂ ਨੂੰ ਮੇਅਰ ਬਣਾਇਆ ਜੀ, ਉਂਗਲੀ ਫੜ ਕੇ ਚੱਲਣਾ ਸਿਖਾਇਆ ਰਾਜਨੀਤੀ ਦੇ ਵਿੱਚ, ਉਸ ਬੰਦੇ ਦੀ ਵੀ ਇਹਨਾਂ ਨੇ ਜੜ ਕਾਟ ਦਿੱਤੀ, ਠੀਕ ਹੈ।
ਉਹ ਅਜੇ ਬੀਜੇਪੀ 'ਚ ਹੀ ਹੈ ਜੀ।
ਔਰ ਸੁਣੋ, ਚਲੋ ਜਿੱਥੇ ਵੀ ਹੈ ਜੀ, ਹੈ ਆਪਣਾ ਭਰਾ ਹੈ ਜੀ, ਠੀਕ ਹੈ ਨਾ?
ਨਹੀਂ, ਹੁਣ ਬੀਜੇਪੀ 'ਚ ਹੈ ਕਿ ਨਹੀਂ ਉਹ?
ਸੁਣੋ,
ਨਹੀਂ, ਉਹ ਹੈ ਥੋੜੀ
ਪਰ ਇਹ ਤੁਹਾਡਾ ਜਾਣਕਾਰੀ ਦੇ ਦਿਓ ਨਾ ਕਿੱਥੇ ਨਹੀਂ, ਉਹ
ਹੁਣ ਦੇਖੋ, ਮੈਂ ਇਹ ਕਹਿ ਰਿਹਾ ਕਿ ਦੇਖੋ,
ਅੰਨੇ
ਬੀਜੇਪੀ 'ਚ ਹੈ ਕਿ ਬਾਹਰ ਹੈ ਜੀ?
ਮੇਰਾ ਮੇਰਾ ਮੁੱਖ ਮੰਤਰੀ ਮਾਨ ਦੇ ਨਾਲ ਕੋਈ ਨਿੱਜੀ ਕੋਈ ਵਿਰੋਧ ਨਹੀਂ ਹੈ।
ਅੰਨੇ ਪੜ੍ਹੇ ਲਿਖੇ ਨਹੀਂ ਨਾ ਹੈਗੇ।
ਕੁਝ ਮਸਲੇ ਇਸ ਤਰ੍ਹਾਂ ਦੇ ਹੁੰਦੇ ਨੇ, ਤੁਹਾਨੂੰ ਵੀ ਪਤਾ ਹੈ ਕਿ ਜੋ ਇਲੈਕਸ਼ਨ ਤੋਂ ਪਹਿਲਾਂ ਇੱਥੇ ਸਰਕਿਟ ਹਾਊਸ ਹੈ, ਜੋ ਅਸੀਂ ਚਾਹੇ ਬਰਗਾੜੀ ਦਾ ਹੈ, ਡਰੱਗਸ ਦਾ ਹੈ ਜਾਂ ਕੋਈ ਵੀ ਮੁੱਦਾ ਹੈ, ਮੁੱਦੇ ਆਧਾਰਿਤ ਮੇਰੇ ਮਤਲਬ ਮਤਭੇਦ ਹੋ ਸਕਦੇ ਨੇ, ਅਦਰਵਾਈਜ਼ ਮੇਰਾ ਕੋਈ ਮਤਭੇਦ ਨਹੀਂ ਹੈ। ਦੂਸਰੀ ਗੱਲ, ਮੇਰਾ ਲੱਖ ਮਤਭੇਦ ਹੋਇਆ ਮੁੱਖ ਮੰਤਰੀ ਸਾਹਿਬ ਦੇ ਨਾਲ, ਲੇਕਿਨ ਮੇਰੇ ਹਲਕੇ ਦਾ ਡਿਵੈਲਪਮੈਂਟ ਦਾ ਕੰਮ ਜੋ ਹੈ ਨਾ, ਉਹ ਕੋਈ ਨਹੀਂ ਰੁਕਿਆ। ਨਾ ਹੀ ਮੁੱਖ ਮੰਤਰੀ ਨੇ, ਨਾ ਹੀ ਕਿਸੇ ਵਜ਼ੀਰ ਨੇ ਮੇਰੇ ਕੰਮ ਤੇ ਕੋਈ ਮਤਲਬ ਕਿੰਤੂ ਪਰੰਤੂ ਕੀਤਾ। ਮੈਂ ਆਪਣੇ ਹਲਕੇ ਦਾ ਕੰਮ ਬਖੂਬੀ ਕਰਾਇਆ। ਕਿਸੇ ਨੇ ਵੀ, ਕੋਈ ਵਜ਼ੀਰ ਤੁਸੀਂ ਦੇਖ ਲਓ, ਮੇਰੇ ਹਲਕੇ ਦਾ ਕੰਮ ਜੋ ਵੀ ਹੈ ਅਸੀਂ ਬਖੂਬੀ ਕਰਾਇਆ। ਮੇਰੇ ਸਾਰੇ ਬੈਠੇ ਹੋਏ ਨੇ ਇੱਥੇ ਕਾਰਜਕਰਤਾ, ਇਹ ਲੋਕ ਕੰਮ ਕਰਾਉਂਦੇ ਨੇ, ਮੈਂ ਨਹੀਂ ਕਰਾਉਂਦਾ ਜੀ। ਹੁਣ ਦੇਖੋ, ਤੇ ਜੋ ਮਤਭੇਦ ਹੈ, ਇਹ ਮਤਭੇਦ ਕਹਿ ਰਹੇ ਨੇ, ਆਪਣਾ ਮਤਭੇਦ ਪਹਿਲਾਂ ਦੇਖੋ ਕਿ ਤੁਹਾਡਾ ਦੋ ਹਜ਼ਾਰ ਚੌਦਾਂ ਦੇ ਵਿੱਚ ਮਾਨਨੀय ਅਰੁਣ ਜੇਟਲੀ ਸਾਹਿਬ ਖੜੇ ਹੋਏ ਸੀਗੇ, ਉਹਨਾਂ ਨੂੰ ਹਰਾਉਣ ਦੇ ਵਿੱਚ ਵੀ ਇਸ ਸਾਹਿਬ ਦਾ ਕਾਫੀ ਰੋਲ ਹੈ ਜੀ, ਮਲਿਕ ਸਾਹਿਬ ਦਾ।
ਕਿਹਨਾਂ ਦਾ?
ਦੋ ਹਜ਼ਾਰ ਉੱਨੀ ਦੇ ਵਿੱਚ ਪੁਰੀ ਸਾਹਿਬ ਆਏ ਇੱਥੇ ਜੀ ਇਲੈਕਸ਼ਨ ਲੜਨ ਵਾਸਤੇ, ਉਹਨਾਂ ਦੀ ਹਾਰ ਦੇ ਵਿੱਚ ਵੀ ਇਸ ਸਾਹਿਬ ਦਾ ਯੋਗਦਾਨ ਹੈ ਜੀ।
ਉਹ ਕਿਸ ਤਰ੍ਹਾਂ ਸਰ, ਉਹ ਕਿਸ ਤਰ੍ਹਾਂ, ਕਿਸ ਤਰ੍ਹਾਂ ਜੀ?
ਹੁਣ ਸੰਧੂ ਸਾਹਿਬ ਦੀ ਹਾਰ ਦੇ ਵਿੱਚ ਵੀ ਇਹਨਾਂ ਨੇ ਰੋਲ ਪਲੇ ਕੀਤਾ ਹੈ, ਇਹਨਾਂ ਦਾ ਰੋਲ ਪਲੇ ਕੀਤਾ, ਇਹਨਾਂ ਦਾ ਬਹੁਤ ਵੱਡਾ ਰੋਲ ਹੈ ਜੀ, ਬਹੁਤ ਵੱਡਾ ਰੋਲ ਹੈ।
ਉਹ ਕਿਸ ਤਰ੍ਹਾਂ ਜੀ? ਐਂਟੀ ਵੋਟ ਪਾਈ ਜੀ?
ਕੀ ਕਰਦੇ ਕੀ ਆਖਿਰਕਾਰ ਇਹਨਾਂ ਕੋਲ ਹੈ ਕੀ ਹੈ?
ਮੇਰੀ ਗੱਲ ਤਾਂ ਸੁਣੋ ਮੇਰੀ, ਮੈਂ ਸਾਹਮਣੇ ਕਹਾਂ ਕਿ ਆਓ, ਆ ਜਾਓ, ਮੈਂ ਦੱਸਦਾ ਹਾਂ।
ਨਹੀਂ ਨਹੀਂ ਸਰ, ਤੁਸੀਂ ਲਾ ਰਹੇ ਹੋ।
ਫਿਰ ਦੇਖੋ, ਇਹ ਰਾਹ ਬਣਾ ਰਹੇ ਨੇ ਦੋ ਹਜ਼ਾਰ ਸਤਾਈ ਦੀ, ਲੇਕਿਨ ਦੋ ਹਜ਼ਾਰ ਬਾਈ ਦੇ ਵਿੱਚ ਤਾਂ ਤੁਸੀਂ ਭੱਜ ਗਏ ਮਲਿਕ ਸਾਹਿਬ। ਤੁਹਾਨੂੰ ਤਾਂ ਪਾਰਟੀ ਜ਼ਬਰਦਸਤੀ ਬੀਜੇਪੀ ਟਿਕਟ ਦੇ ਰਹੀ ਸੀਗੀ, ਲੇਕਿਨ ਤੁਸੀਂ ਭੱਜ ਗਏ ਜੀ। ਜ਼ਬਰਦਸਤੀ ਇਹਨਾਂ ਨੇ ਟਿਕਟ ਹੀ ਨਹੀਂ ਲਿਆ, ਡਰ ਗਏ। ਕਾਰਨ ਕੀ ਹੈ ਕਿ ਇੱਕ ਕਾਉਂਸਲਰ ਦਾ ਇਲੈਕਸ਼ਨ ਹਾਰ ਗਏ ਜੀ। ਪੰਜ ਸਾਲ ਮੇਅਰ ਰਹਿ ਕੇ ਬੰਦਾ ਕਾਉਂਸਲਰ ਦਾ ਇਲੈਕਸ਼ਨ ਹਾਰ ਰਿਹਾ ਹੈ ਔਰ ਹੁਣ ਦੇਖੋ ਨਾਰਥ ਹਲਕਾ ਨੂੰ ਟਾਰਗੇਟ ਕਰ ਰਹੇ ਨੇ। ਇਹਨਾਂ ਨੇ ਮੁੱਖ ਮੰਤਰੀ ਮਾਨ ਦੀ ਗੱਲ ਕੀਤੀ, ਤੁਸੀਂ ਡੀਸੀ ਆਫਿਸ ਦਾ ਰਿਕਾਰਡ ਕਢਾ ਲਓ ਕਿ ਦੋ ਵਾਰੀ ਸੀਐਮ ਦੇ ਡਿਸਕ੍ਰਿਸ਼ਨਰੀ ਗ੍ਰਾਂਟ ਤੋਂ ਮੈਂ ਨਾਰਥ ਹਲਕੇ ਦਾ ਕੰਮ ਕਰਾਇਆ ਜੀ। ਪੁੱਛ ਲਓ ਗਗਨ ਜੀ, ਉਹ ਵੀ ਪੰਚਾਇਤਾਂ ਦੇ ਵਿੱਚ ਕਰਾਇਆ ਕਿ ਨਹੀਂ ਕਰਾਇਆ ਜੀ? ਸੀਐਮ ਮਾਨ ਦਾ ਜਿਹੜਾ ਅਖਤਿਆਰੀ ਫੰਡ ਹੁੰਦਾ ਹੈ ਨਾ, ਉਸ ਫੰਡ ਤੋਂ ਵੀ ਮੈਂ ਪੈਸਾ ਲਿਆ। ਮੇਰਾ ਲੱਖ ਮਤਭੇਦ ਹੋਵੇ ਜੀ, ਲੇਕਿਨ ਹਲਕੇ ਦਾ ਕੰਮ ਹੈ ਨਾ, ਲੋਕਾਂ ਦਾ ਕੰਮ ਹੈ, ਉਹਦੇ ਉੱਤੇ ਮੈਂ ਕੋਈ ਇੰਪੈਕਟ ਨਹੀਂ ਹੋਣ ਦਿੱਤਾ।
ਗੌਰ ਸਾਹਿਬ, ਕਿਸ ਤਰ੍ਹਾਂ ਚੌਦਾਂ ਤੇ ਉੱਨੀ ਕਿਸ ਤਰ੍ਹਾਂ ਹਰਾਇਆ ਕਿਦਾਂ ਜੀ?
ਸੁਣੋ ਤਾਂ ਸਹੀ, ਤੁਸੀਂ ਪਹਿਲਾਂ ਸੁਣੋ ਤਾਂ ਸਹੀ, ਸਟੈਪ ਬਾਈ ਸਟੈਪ। ਦੇਖੋ, ਮੰਨ ਲਓ ਮੇਰਾ ਮਤਭੇਦ ਹੈ ਸੀਐਮ ਮਾਨ ਦੇ ਨਾਲ, ਲੇਕਿਨ ਦੋ ਵਾਰੀ ਸੀਐਮ ਦੇ ਅਖਤਿਆਰੀ ਫੰਡ ਤੋਂ ਕੰਮ ਹੋਇਆ ਹੈ ਨਾਰਥ ਹਲਕੇ ਦੇ ਵਿੱਚ, ਉਹ ਵੀ ਮੈਂ ਪੰਚਾਇਤਾਂ ਦੇ ਵਿੱਚ ਕਰਾਇਆ। ਠੀਕ ਹੈ, ਅਬ ਆ ਜਾਓ ਤੁਸੀਂ, ਤੀਸਰਾ ਪੁਆਇੰਟ ਇਹਨਾਂ ਦਾ ਹੈ ਜੀ। ਇਹਨਾਂ ਨੇ ਅਖਬਾਰ ਦੇ ਵਿੱਚ ਕਢਵਾਇਆ ਕਿ ਬਾਰਾਂ पंचायतों के विकास व नगर निगम में शामिल करने का प्रस्ताव ਨਿਗਮ ਹਾਊਸ में ਪਾਸ, ਸ਼ਵੇਤ ਮਲਿਕ। ਦੇਖੋ ਜੀ, ਇਹ ਝੂਠ ਦਾ ਪੁਲੰਦਾ ਹੈ ਜੀ। ਮੈਂ ਮਲਿਕ ਸਾਹਿਬ ਨੂੰ ਕਹਾਂਗਾ ਕਿ ਬਾਰਾਂ ਪੰਚਾਇਤ ਨੇ, ਇੱਥੇ ਆਓ ਤੇ ਬਾਰਾਂ ਪੰਚਾਇਤਾਂ ਦਾ ਤੁਸੀਂ ਨਾ ਨਾ ਹੀ ਦੱਸ ਦਿਓ, ਮੈਂ ਮੰਨ ਲਵਾਂਗਾ। ਮੇਰੀ ਗਾਰੰਟੀ ਹੈ ਕਿ ਇਹਨਾਂ ਨੂੰ ਬਾਰਾਂ ਪੰਚਾਇਤਾਂ ਦਾ ਨਾਂ ਹੀ ਨਹੀਂ ਪਤਾ ਹੋਗਾ ਜੀ। ਮੇਰੀ ਗਾਰੰਟੀ ਹੈ ਜੀ। ਦੱਸ ਨਹੀਂ ਸਕਦੇ, ਦੱਸ ਸਕਦੇ ਹੋ ਤਾਂ ਆ ਜਾਓ ਇੱਥੇ। ਕੋਈ ਨਿਗਮ ਦੇ ਵਿੱਚ ਪਾਸ ਨਹੀਂ ਹੈ ਜੀ। ਤੁਸੀਂ ਪੰਜ ਸਾਲ ਮੇਅਰ ਰਹੇ ਹੋ, ਪੰਜ ਸਾਲ ਮੇਅਰ ਦੇ ਦੌਰਾਨ ਤੁਸੀਂ ਇੱਕ ਵਾਰੀ ਵੀ ਨਹੀਂ ਸੋਚਿਆ ਕਿ ਇਹਨਾਂ ਪੰਚਾਇਤਾਂ ਨੂੰ ਸ਼ਹਿਰ ਦੇ ਵਿੱਚ ਲੈ ਕੇ ਆਈਏ ਜੀ। ਪੰਜ ਸਾਲ ਮੇਅਰ ਰਹਿ ਕੇ ਜਦੋਂ ਮੈਂ ਐਮਐਲਏ ਬਣਿਆ, ਮੈਂ ਜਾਂਦਾ ਸੀ, ਲੋਕਾਂ ਨੂੰ ਮਿਲਦਾ ਸੀ, ਲੋਕੀ ਸਮੱਸਿਆ ਆਪਣੀ ਦੱਸਦੇ ਸੀ। ਫਿਰ ਜਾ ਕੇ ਮੇਰਾ ਆਪਣਾ ਰਿਸਰਚ ਹੈ ਜੀ, ਮੇਰੀ ਆਪਣੀ ਖੋਜ ਹੈ, ਮੈਂ ਕਿਹਾ ਕਿ ਇਹ ਸਾਰਾ ਏਰੀਆ ਸ਼ਹਿਰ ਦਾ ਹਿੱਸਾ ਬਣ ਗਿਆ, ਲੋਕ ਸ਼ਹਿਰ ਦੀ ਸਹੂਲਤ ਚਾਹੁੰਦੇ ਨੇ, ਸ਼ਹਿਰ ਦੀ ਫੈਸਿਲਿਟੀ ਚਾਹੁੰਦੇ ਨੇ, ਤਾਂ ਸ਼ਹਿਰ ਦੇ ਵਿੱਚ ਸ਼ਾਮਿਲ ਕਰਨਾ ਚਾਹੀਦਾ ਹੈ। ਫਿਰ ਦੇਖੋ, ਮੈਂ ਆਪਣੇ ਜਿਹੜੇ ਕਾਰਜਕਰਤਾ ਨੇ, ਖਾਸ ਕਰ ਪੰਚਾਇਤ ਦੇ ਵਿੱਚ ਗਗਨ ਜੀ ਦੀ ਮੈਂ ਡਿਊਟੀ ਲਗਾਈ ਕਿ ਲੋਕਾਂ ਦੇ ਨਾਲ ਗੱਲ ਕਰੋ। ਮੈਂ ਵੀ ਗੱਲ ਕੀਤੀ, ਲੋਕਾਂ ਦੇ ਨਾਲ ਗੱਲ ਕਰਕੇ ਲੋਕਾਂ ਨੇ ਕਿਹਾ ਕਿ ਸਾਨੂੰ ਸ਼ਹਿਰ ਦੇ ਵਿੱਚ ਮਿਲਾਓ ਜੀ। ਨੈਕਸਟ, ਮੇਰੇ ਕੋਲ ਸਾਰਾ ਰਿਕਾਰਡ ਪਿਆ ਹੋਇਆ ਜੀ। ਮੈਂ ਪੰਚਾਇਤੀ ਰਾਜ ਕਮੇਟੀ ਹੁੰਦੀ ਹੈ ਜੀ ਵਿਧਾਨ ਸਭਾ ਦੀ, ਮੈਂ ਉਹਦੇ ਚੇਅਰਮੈਨ ਸਾਹਿਬ ਦੇ ਨਾਲ ਗੱਲ ਕੀਤੀ। ਮੈਂ ਵੀ ਮੈਂਬਰ ਸੀਗਾ ਉਸ ਕਮੇਟੀ ਦਾ। ਮੈਂ ਤੁਹਾਨੂੰ ਦੱਸ ਦੇਣਾ ਕਿ ਤੁਸੀਂ ਮੇਰੀਆਂ ਪੰਚਾਇਤਾਂ ਦੇ ਵਿੱਚ ਚਲੋ ਜੀ, ਮੇਰੀਆਂ ਪੰਚਾਇਤਾਂ ਦੇ ਵਿੱਚ ਕਮੇਟੀ ਹੀ ਲੈ ਕੇ ਚਲੋ। ਨਾਰਮਲੀ ਵਿਧਾਨ ਸਭਾ ਦੇ ਵਿੱਚ ਜਾਂ ਡਿਸਟ੍ਰਿਕਟ ਹੈੱਡਕੁਆਟਰ ਤੇ ਸਾਡੀ ਮੀਟਿੰਗ ਹੁੰਦੀ ਹੈ। ਫਸਟ ਟਾਈਮ ਮੇਰੀ ਬੇਨਤੀ ਤੇ ਮੇਰੀ ਬੇਨਤੀ ਤੇ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਬਾਬਾ ਦੀਪ ਸਿੰਘ ਕਾਲੋਨੀ ਪੰਚਾਇਤ ਦੇ ਵਿੱਚ ਮਾਨਯੋਗ ਵਿਧਾਨ ਸਭਾ ਦੀ ਪੰਚਾਇਤੀ ਰਾਜ ਕਮੇਟੀ ਦੀ ਮੀਟਿੰਗ ਹੋਈ ਹੈ ਜੀ, ਬਾਬਾ ਦੀਪ ਸਿੰਘ ਕਾਲੋਨੀ ਦੇ ਵਿੱਚ। ਉੱਥੋਂ ਸੂਰਜ ਐਵਨਿਊ ਵੀ ਅਸੀਂ ਆਏ ਤੇ ਸਾਰੀਆਂ ਪੰਚਾਇਤਾਂ ਦੇ ਲੋਕਾਂ ਨੂੰ ਬੁਲਾ ਕੇ ਕਮੇਟੀ ਨੇ ਪੁੱਛਗਿੱਛ ਕੀਤੀ ਔਰ ਉਹ ਵੱਡੀ ਇੱਕ ਰਿਪੋਰਟ ਬਣੀ। ਉਸ ਰਿਪੋਰਟ ਦੇ ਵਿੱਚ ਇੱਕ ਪੁਆਇੰਟ ਇਹ ਵੀ ਸੀਗਾ ਕਿ ਇਹਨਾਂ ਪੰਚਾਇਤਾਂ ਨੂੰ ਕਾਰਪੋਰੇਸ਼ਨ ਦੀ ਹਦੂਦ ਦੇ ਵਿੱਚ ਲਿਆਂਦਾ ਜਾਵੇ ਜੀ। ਉਹ ਕੀ ਸੀਗਾ? ਇਹ ਰਿਪੋਰਟ ਹੈ ਚੌਵੀ ਜਨਵਰੀ ਦੋ ਹਜ਼ਾਰ ਚੌਵੀ ਦੀ ਜੀ, ਚੌਵੀ ਜਨਵਰੀ ਦੋ ਹਜ਼ਾਰ ਚੌਵੀ ਦੀ ਰਿਪੋਰਟ ਹੈ।